ਸਾਹਮਣੇ ਗਿੱਲ ਸਾਹਿਬ ਦਾ ਅੰਕਲ ਦਾ ਘਰ ਹੈ, ਉੱਥੋਂ ਟੱਪ ਕੇ ਫਿਰ ਉੱਥੋਂ ਅੰਦਰ ਵੜ ਕੇ ਫਿਰ ਉਸ ਤੋਂ ਬਾਅਦ ਸਾਡੇ ਨਾਲ ਦੇ ਗੁਆਂਢੀਆਂ ਦੇ ਵੜ ਗਏ ਸੀ ਅੰਦਰ। ਮੈਂ ਕਿਹਾ ਚੋਰੀ ਦਾ ਹੀ ਸੀਗਾ ਇਹਨਾਂ ਦਾ ਤੇ ਤਾਲਾ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ ਇਹ। ਨਸ਼ਾ ਵੀ ਮਿਲਿਆ ਇਹਨਾਂ ਕੋਲ ਤੇ 12-13 ਸਾਲ ਦੀ ਉਮਰ ਹੈ ਇਹਨਾਂ ਦੀ।
ਦੇਖੋ, ਇਸ ਏਰੀਏ 'ਚ ਕ੍ਰਾਈਮ ਤਾਂ ਹੋਇਆ ਐ ਤਾਂ ਪੁਰਾਣਾ ਜਿਹਾ ਆਪਾਂ ਦੇਖੀਏ ਨਾ, ਪਰ ਹੁਣ ਨਵੇਂ ਦੇ ਵਿੱਚ ਚੋਰੀਆਂ ਜਾਂ ਮਾੜਾ ਮੋਟਾ ਲੁੱਟ ਖੋਹ, ਇਹ ਆਪ ਮੰਨਦੇ ਨੇ, ਕਹਿੰਦੇ ਇਸ ਘਰਾਂ 'ਚ ਸਰੀਏ ਚੱਕਦੇ ਆ। ਇਹ ਪ੍ਰੋਫੈਸ਼ਨਲੀ ਚੋਰੀਆਂ ਹੀ ਕਰਦੇ ਆ ਤੇ ਨਸ਼ਾ ਕਰਨ ਵਾਸਤੇ।
ਆਪਣੇ ਬਜ਼ੁਰਗਾਂ ਵਾਸਤੇ, ਕਿਉਂਕਿ ਬਜ਼ੁਰਗਾਂ ਨੂੰ ਛੋੜ ਕੇ ਨਾ ਜੀ ਇਹ ਸਾਰੇ ਬੱਚੇ ਬਾਹਰ ਗਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਕੋਈ ਹੈ ਨਹੀਂ ਗਾ ਜੀ। ਤੇ ਅਸੀਂ ਟੀਵੀ CCTV ਲਗਾਇਆ ਹੋਇਆ, ਉਹਨਾਂ ਵਾਸਤੇ ਲਗਾਇਆ। ਜਦ ਤਾਲਾ ਤੋੜਦੇ ਪਏ ਸੀ ਜੀ, ਆਵਾਜ਼ ਆ ਰਹੀ ਸੀ ਜੀ ਸਾਨੂੰ।
ਆਂਦੇ ਸਮੇਂ। ਅੱਛਾ ਜੀ।
ਜੋ ਜੈਸੇ ਮੈਂਨੇ ਸ਼ੋਰ ਮਚਾਇਆ ਔਰ ਮੁਹੱਲੇ ਦੇ ਸਾਰੇ ਲੋਕਾਂ ਨੇ ਇਕੱਠਾ ਕੀਤਾ ਤੇ ਨਾਲੇ।
ਕਰਨ ਗਏ, ਚੋਰੀ ਕਰਨ ਗਏ ਸੀਗੇ ਅੰਦਰ?
ਚੋਰੀ ਨਹੀਂ, ਲੁੱਕ ਰਹੇ ਸੀ ਵੀ, ਲੁੱਕ ਰਹੇ ਸੀ।
ਹੈਂ? ਲੁੱਕ ਰਹੇ ਸੀਗੇ? ਕਿਉਂ ਲੁੱਕ ਰਹੇ ਸੀਗੇ? ਕੀ ਕਰਦੇ ਹੋ, ਨਸ਼ਾ ਕਰਦੇ ਹੋ? ਕਿਸ ਚੀਜ਼ ਦਾ?
ਸਮਾਨ ਤੇ।
ਸਮਾਨ ਕਿਹੜਾ?
ਠੀਕ ਹੈ ਜੀ।
ਕੀ ਹੈ ਚੀਜ਼ ਇਹ? ਚਿੱਟਾ?
ਹਾਂ।
ਕਿੰਨਾ ਟਾਈਮ ਹੋ ਗਿਆ?
ਚੋਰੀ ਪਹਿਲੀ ਵਾਰੀ ਹੋਈ।
ਪਹਿਲੀ ਵਾਰ ਚੋਰੀ ਕਰੀ ਹੈ?
ਚੋਰੀ।
ਕੀ ਕੀ ਚੋਰੀ ਕੀਤਾ ਹੈ?
ਹਾਂਜੀ।
ਵੀਰੇ, ਕੀ ਨਾਮ ਹੈ ਤੁਹਾਡਾ?
ਬਈ ਅਰਸ਼ਵੀਰ ਸਿੰਘ ਹੈ ਮੇਰਾ ਨਾਂ।
ਕੀ ਹੋਇਆ ਕੀ ਸੀ?
ਸਵੇਰ ਦੀ ਗੱਲ ਹੈ, ਚਾਹ ਪੀ ਰਹੀ ਸੀ ਅਸੀਂ, 10 ਕੁ ਵਜੇ ਦੀ ਗੱਲ ਹੈ ਤੇ ਮੈਂ ਆ ਦੋ ਮੁੰਡਿਆਂ ਨੂੰ ਦੇਖਿਆ। ਸਾਡੇ ਸਾਹਮਣੇ ਗਿੱਲ ਸਾਹਿਬ ਦਾ ਅੰਕਲ ਦਾ ਘਰ ਹੈ, ਉੱਥੋਂ ਟੱਪ ਕੇ ਫਿਰ ਉੱਥੋਂ ਅੰਦਰ ਵੜ ਕੇ ਫਿਰ ਉਸ ਤੋਂ ਬਾਅਦ ਸਾਡੇ ਨਾਲ ਦੇ ਗੁਆਂਢੀਆਂ ਦੇ ਵੜ ਗਏ ਸੀ ਅੰਦਰ ਤੇ ਕੋਈ ਉਹਨੇ 'ਚ ਹੀ ਅਸੀਂ ਸਾਰੇ ਬਾਹਰ ਆ ਗਏ, ਸਾਰੇ ਮੁਹੱਲਿਆਂ ਨੂੰ ਇਕੱਠਾ ਕਰ ਲਿਆ ਸੀਗਾ ਤੇ ਇੰਨੇ 'ਚ ਛਾਲ ਮਾਰ ਕੇ ਇੱਥੇ ਕਾਕਾ ਹੋਟਲ ਵਾਲਾ ਘਰ ਹੈਗਾ, ਉਹਦੇ ਛਾਲ ਮਾਰ ਕੇ ਫਿਰ ਇਹਨਾਂ ਨੇ ਫੜ ਲਿਆ ਜੀ ਬਸ।
ਕਾਰਨ ਕੀ ਸੀਗਾ? ਚੋਰੀ ਕਰਨ ਆਏ ਸੀ ਕਿਵੇਂ?
ਮੈਂ ਕਿਹਾ ਚੋਰੀ ਦਾ ਹੀ ਸੀਗਾ ਇਹਨਾਂ ਦਾ ਤੇ ਤਾਲਾ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ ਇਹ।
ਕਿੰਨੀ ਕਿੰਨੀ ਉਮਰ ਲੱਗਦੀ ਇਹਨਾਂ ਦੀ? ਛੋਟੇ ਆ ਕਿਵੇਂ? ਕਿ ਨਸ਼ੇ, ਕੋਈ ਨਸ਼ਾ ਮਿਲਿਆ?
ਇਹ 12-13 ਸਾਲ ਦੇ ਨੇ, ਨਸ਼ਾ ਵੀ ਮਿਲਿਆ ਇਹਨਾਂ ਕੋਲ ਤੇ 12-13 ਸਾਲ ਦੀ ਉਮਰ ਹੈ ਇਹਨਾਂ ਦੀ।
ਹੂੰ ਹੂੰ ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ?
ਹਾਂ, ਪੁਲਿਸ ਨੇ ਇਨਸਾਫ ਕਰਤੀ ਆ ਵਾ, ਹੁਣ ਲੈ ਗਏ ਨੇ, ਇਹ ਵੈਰੀਫਾਈ ਕਰਨਗੇ ਜੋ ਹੋਏਗਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਰਪਾਲ ਸਿੰਘ।
ਅੰਕਲ ਭਾਜੀ, ਕਿਹੜੀ ਕਲੋਨੀ ਪੈਂਦੀ, ਕੀ ਹੋਇਆ ਜੀ?
ਇਹ ਹਰਿੰਦਰ ਨਗਰ ਹੈ ਜੀ, ਸਰਹੰਦ ਰੋਡ ਤੇ, ਡਾਕਟਰ ਧਨੰਜੈ ਸਾਹਿਬ ਦੇ ਜਿਹੜਾ ਹਸਪੀਟਲ ਦੇ ਕੋਲ। ਤੇ ਸਾਨੂੰ ਪਿੱਛੇ ਰੌਲਾ ਸੁਣਿਆ ਮਹੱਲੇ ਦੇ ਵਿੱਚ ਵੀ ਚੋਰ ਵੜੇ ਨੇ ਤੇ ਪਿੱਛੇ ਦੋ ਤਿੰਨ ਘਰ ਸਾਡੀ ਗਲੀ ਹੈਗੀ ਹੈ, ਉਸ ਗਲੀ ਦੇ ਵਿੱਚ ਸਾਡੇ ਕੋਲ CCTV ਵੀ ਆ ਗਈ, ਤੁਹਾਨੂੰ ਪ੍ਰੋਵਾਈਡ ਵੀ ਕਰਤੀ ਹੈ। ਤੇ ਇਹ ਰੇਕੀ ਕਰ ਰਹੇ ਆ, ਪਹਿਲੇ ਦਿਖ ਰਹੇ ਆ ਘਰਾਂ ਦੀ। ਉਸ ਤੋਂ ਬਾਅਦ ਕਿਸੇ ਘਰ 'ਚ ਵੜੇ ਆ, ਤਾਲਾ ਤੋੜਨ ਲੱਗੇ ਤਾਂ ਅੰਕਲ ਨੇ ਦੇਖ ਲਿਆ, ਅੰਕਲ ਨਾਲ ਖੜੇ ਆਪਣੇ। ਤੇ ਆ
ਕਿ ਪਹਿਲੇ ਵੀ ਇਸ ਏਰੀਏ 'ਚ ਚੋਰੀ ਵਗੈਰਾ ਹੁੰਦੀ ਰਹੀ ਹੈ, ਪਹਿਲੀ ਵਾਰ ਕਿਹੜਾ ਹੋਇਆ?
ਦੇਖੋ, ਇਸ ਏਰੀਏ 'ਚ ਕ੍ਰਾਈਮ ਤਾਂ ਹੋਇਆ ਐ ਤਾਂ ਪੁਰਾਣਾ ਜਿਹਾ ਆਪਾਂ ਦੇਖੀਏ ਨਾ, ਪਰ ਹੁਣ ਨਵੇਂ ਦੇ ਵਿੱਚ ਚੋਰੀਆਂ ਜਾਂ ਮਾੜਾ ਮੋਟਾ ਲੁੱਟ ਖੋਹ, ਇਹ ਆਪ ਮੰਨਦੇ ਨੇ, ਕਹਿੰਦੇ ਇਸ ਘਰਾਂ 'ਚ ਸਰੀਏ ਚੱਕਦੇ ਆ। ਇਹ ਆਪ ਮੰਨਦੇ ਨੇ ਵੀ ਅਸੀਂ ਏਰੀਏ 'ਚ ਫਿਰਦੇ ਆ, ਅਸੀਂ ਦੋ ਸਮਾਨ ਸਾਨੂੰ ਮੁੰਡੇ ਚੱਕਦੇ ਆ।
ਕਾਰਨ ਕੀ ਹੈ? ਕਿ ਕੋਈ ਨਸ਼ੇ ਦਾ ਆਦੀ ਲੱਗਦਾ, ਕੋਈ ਇਹਨਾਂ ਕੋਲ ਸਮਾਨ ਵਗੈਰਾ ਵੀ ਹੈਗਾ?
ਹਾਂਜੀ, ਟੀਕੇ ਮਿਲੇ ਜਿਹਨਾਂ ਕੋਲ, ਖਾਲੀ ਸਰਿੰਜਾਂ ਮਿਲੀਆਂ, ਮੰਨੇ ਆ ਵੀ ਟੀਕੇ ਲਾਉਂਦੇ ਆ ਅਸੀਂ, ਫਲੂਇਡ ਪੀਂਦੇ ਆ, ਦੋਨੋਂ ਚੀਜ਼ਾਂ ਦਾ ਨਸ਼ਾ ਮੰਨੇ ਆ।
ਇਹ ਕਰਦੇ ਆ।
ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਵਾਲੇ ਆਪਣੇ ਮੁਲਾਜ਼ਮ ਆ ਗਏ ਨੇ ਤੇ ਗੱਡੀ ਵੀ ਖੜੀ ਬਾਹਰ ਉਹਨਾਂ ਦੀ, ਕੋਈ ਲੈਣ ਆਏ ਨੇ।
ਕਿੱਦਾਂ ਦੀ ਕਾਰਵਾਈ ਤੁਸੀਂ ਚਾਹੁੰਦੇ ਇਹਨਾਂ ਦੇ?
ਦੇਖੋ, ਕਾਰਵਾਈ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਵੀ ਆਪਣਾ ਪਟਿਆਲਾ ਸ਼ਹਿਰ ਹੈ, ਪਟਿਆਲਾ ਦਿਹਾਤੀ ਹੈ, ਇਹਦੀ ਸੇਫਟੀ ਵਾਸਤੇ ਤਾਂ ਜ਼ਰੂਰ ਕੰਮ ਕਰਨਾ ਚਾਹੀਦਾ। ਜਿਵੇਂ ਇਹਨਾਂ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਵੋਟਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ। ਸਾਡੇ ਕੋਲ ਮੰਨਿਆ ਕਿ ਰੋੜੀਕੁੱਟ ਮੁਹੱਲੇ ਦੇ ਇਹਨਾਂ ਦੇ ਪੇਰੈਂਟਸ ਰਹਿੰਦੇ ਨੇ ਤੇ ਇਹ ਦੁਖਨਿਵਾਰਨ ਸਾਹਿਬ ਫੁੱਟਪਾਥ ਤੇ ਸੌਂਦੇ ਕਰਦੇ ਆ। ਇਹ ਪ੍ਰੋਫੈਸ਼ਨਲੀ ਚੋਰੀਆਂ ਹੀ ਕਰਦੇ ਆ ਤੇ ਨਸ਼ਾ ਕਰਨ ਵਾਸਤੇ।
ਠੀਕ। ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਜੀ, ਕੀ ਹੋਇਆ ਸੀਗਾ ਅੱਜ?
ਅਸੀਂ ਜੀ ਚਾਹ ਪੀ ਰਹੇ ਸੀ ਤੇ ਸਾਡਾ ਨਾ ਸੀਸੀਟੀਵੀ ਚੱਲ ਰਿਹਾ ਸੀ।
ਉੱਪਰ ਕਰ।
ਉਹਦੇ ਵਿੱਚ ਲੜਕੇ ਨੇ ਦੇਖਿਆ ਜੀ ਕਿ ਦੋ ਲੜਕੇ ਪਹਿਲੇ ਉਧਰ ਪਰਲੀ ਸਾਈਡ ਜੀ ਸਾਹਮਣੇ, ਫਿਰ ਇਸ ਤੋਂ ਬਾਅਦ 400 ਕਿਹੜੇ ਨੰਬਰ ਹੈ ਕੋਠੀ ਇਹ?
400 476।
ਕਿਹੜੀ ਕਲੋਨੀ ਪੈਂਦੀ ਹੈ ਜੀ ਇਹ?
ਇਹ ਹਰਿੰਦਰ ਨਗਰ ਦੀ ਪੈਂਦੀ ਹੈ, ਹਰਿੰਦਰ ਨਗਰ ਜੀ।
ਰਜਿੰਦਰ ਨਗਰ। ਤੇ ਹੋਇਆ ਕੀ ਸੀਗਾ ਹੁਣ?
ਸੀਸੀਟੀਵੀ ਤੋਂ ਜੈਸੇ ਹੀ ਅਸੀਂ ਦੇਖਿਆ, ਇਹ ਕੁੱਦੇ ਹੋਏ ਦਿਖਾਈ ਤੇ ਉਹ ਲੋਕ ਬਾਹਰ ਗਏ ਹੋਏ ਹੈ, ਘਰ ਕੋਈ ਨਹੀਂ ਹੈਗਾ, ਘਰ ਕੋਈ ਨਹੀਂ ਹੈਗਾ। ਪਹਿਲੇ ਵੀ ਇੱਥੇ ਕਈ ਚੋਰੀਆਂ ਹੋ ਚੁੱਕੀਆਂ ਨੇ। ਇੱਕ ਗਿੱਲ ਸਾਹਿਬ ਹੈਗੇ ਸਾਹਮਣੇ, ਉੱਥੇ ਵੀ ਚੋਰੀ ਹੋਈ ਸੀ। ਅਸੀਂ ਸੀਸੀਟੀਵੀ ਕੈਮਰੇ ਲਗਾਏ ਹੋਏ ਨੇ ਆਪਣੇ ਬਜ਼ੁਰਗਾਂ ਵਾਸਤੇ, ਕਿਉਂਕਿ ਬਜ਼ੁਰਗਾਂ ਨੂੰ ਛੋੜ ਕੇ ਨਾ ਜੀ ਇਹ ਸਾਰੇ ਬੱਚੇ ਬਾਹਰ ਗਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਕੋਈ ਹੈ ਨਹੀਂ ਗਾ ਜੀ। ਤੇ ਅਸੀਂ ਸੀਸੀਟੀਵੀ ਲਗਾਇਆ ਹੋਇਆ, ਉਹਨਾਂ ਵਾਸਤੇ ਲਗਾਇਆ, ਕਿਉਂਕਿ ਕੰਮ ਵਾਲੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ ਜੀ, ਤਾਂ ਉਹਨਾਂ ਵਾਸਤੇ। ਉਹਨਾਂ ਦੇ ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਅਸੀਂ ਉਹਨਾਂ ਦੀ ਕੇਅਰ ਕਰਦੇ ਜੀ। ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਗਏ ਹੋਏ ਨੇ ਕੈਨੇਡਾ ਜੀ।
ਤੁਹਾਨੂੰ ਲੱਗਦਾ ਜੇ ਤੁਸੀਂ ਨਾ ਇਹਨੂੰ ਕਾਬੂ ਕਰਦੇ, ਅੰਦਰ ਕੋਈ ਹੋਰ ਵੱਡਾ ਨੁਕਸਾਨ ਦੇ ਸਕਦੇ?
ਹਾਂ, ਅੰਦਰ ਤਾਲਾ ਤੋੜਦੇ ਪਏ ਸੀ ਜੀ, ਆਵਾਜ਼ ਆ ਰਹੀ ਸੀ ਜੀ ਸਾਨੂੰ।
ਅੱਛਾ ਜੀ।
तो ਜੈਸੇ ਮੈਂਨੇ ਸ਼ੋਰ ਮਚਾਇਆ ਔਰ ਮੁਹੱਲੇ ਦੇ ਸਾਰੇ ਲੋਕਾਂ ਨੇ ਇਕੱਠਾ ਕੀਤਾ, ਤੇ ਨਾਲੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਵੀ ਉਹ ਆਦਮੀ ਜੋ ਚੋਰ ਹੈਗੇ, ਉਹ ਇੱਥੇ ਹੀ ਛੁਪੇ ਹੋਏ ਜੀ। ਤੇ ਸਾਹਮਣੇ ਆਂਟੀ ਨੇ ਇਤਲਾਹ ਦਿੱਤੀ ਇਹਨਾਂ ਨੂੰ ਤੇ ਇਹਨਾਂ ਨੇ ਸਰਚ ਕਰਕੇ ਤੇ ਉਹਨਾਂ ਨੂੰ ਢੂੰਡ ਨਿਕਾਲਿਆ ਜੀ।
ਪਹਿਲੇ ਵੀ ਕੋਈ ਉਰੇ ਚੋਰੀ ਵਗੈਰਾ ਹੁੰਦੀ ਕਰਦੇ ਰਹੇ ਨੇ?
ਪਹਿਲੇ ਵੀ ਚੋਰੀ ਹੋਈ ਸੀ ਸਾਹਮਣੇ ਜੀ।
ਹੂੰ ਹੂੰ
ਹਾਂਜੀ, ਉੱਥੇ ਗਿੱਲ ਸਾਹਿਬ ਦੇ ਘਰ ਚੋਰੀ ਹੋਈ ਸੀ। ਉੱਥੇ ਵੀ ਉਹ ਫੁਟੇਜ ਦੇ ਹਿਸਾਬ, ਸਾਡੇ ਕੋਲ ਹੀ ਫੁਟੇਜ ਉਹਨਾਂ ਨੇ ਲਈ ਸੀ, ਉਹਦੇ ਹਿਸਾਬ ਨਾਲ ਉਹਨਾਂ ਨੇ ਉਹ ਚੋਰਾਂ ਨੂੰ ਫੜਿਆ ਸੀ ਤੇ ਹੁਣੇ ਹੀ ਫੜੇ ਗਏ ਨੇ।
ਠੀਕ। ਹੁਣ ਕੀ ਕੀ ਸਮਾਨ ਇਹਨਾਂ ਨੇ ਚੋਰੀ ਕੀਤਾ ਤੁਹਾਡੇ?
ਸੂਈ ਦਾ ਸਮਾਨ ਤੋੜ ਨਹੀਂ ਪਾਏ ਜੀ, ਤਾਲਾ ਤੋੜਦੇ ਪਏ ਸੀ ਲੇਕਿਨ ਤੋੜ ਨਹੀਂ ਪਾਏ।
ਮੌਕੇ ਤੇ ਫੜੇ ਗਏ।
ਉਸ ਤੋਂ ਪਹਿਲੇ ਅਸੀਂ ਇਹਨਾਂ ਨੂੰ ਪਕੜ ਲਿਆ ਜੀ, ਇਹਨਾਂ ਨੇ ਪਕੜ ਲਿਆ ਜੀ।
ਠੀਕ ਹੈ।
ਇਸ ਲਈ ਸਾਡੀ ਦੀਵਾਰ ਤੋਂ ਕੁੱਦ ਕੇ ਗਏ।
ਠੀਕ ਹੈ। ਕੀ ਨਾਮ ਹੈ ਤੇਰਾ?
ਅਰੁਣ ਹੈ ਜੀ।
ਕੀ ਹੋਇਆ?
ਹਾਂਜੀ, ਦੋਨੋਂ ਬਾਤ
ਕੀ ਕਰਨਾ ਇਸ ਉਰੇ?
ਨਹੀਂ, ਉਰੇ ਨਿਕਲ ਰਹੇ ਸੀ ਬਾਹਰ ਜੀ, ਬਾਹਰ ਨਿਕਲ ਰਹੇ ਟੱਪ ਕੇ।
ਹੈ?
ਇਹਨਾਂ ਨੇ ਕਰਾਂਗੇ ਆਧਾਰ ਕਾਰਡ ਦੇ
ਕਿੱਥੋਂ ਟੱਪ ਰਿਹਾ ਸੀਗਾ?
ਪਿੱਛੇ ਤਾਂ ਆਏ ਸੀ।
ਮੂੰਹ ਚੁੱਕਿਆ ਨੇ ਆਪਾਂ।
ਕਿਹਦੇ ਘਰੋਂ?
ਹਾਂ ਜੀ, ਘਰੋਂ ਟੱਪ ਕੇ ਨਿਕਲ ਰਹੇ ਸੀ ਗੇਟ ਤੋਂ।
ਕਰਨ ਗਏ ਚੋਰੀ ਕਰਨ ਗਏ ਸੀਗੇ ਅੰਦਰ?
ਚੋਰੀ ਨਹੀਂ, ਲੁੱਕ ਰਹੇ ਸੀ ਜੀ ਵੀ, ਲੁੱਕ ਰਹੇ ਸੀ ਜੀ।
ਹੈ? ਲੁੱਕ ਰਹੇ ਸੀਗੇ? ਕਿਉਂ ਲੁੱਕ ਰਹੇ ਸੀਗੇ?
ਪਿੱਛੇ ਅਰਮੂ ਤੋੜ ਕੇ ਆਏ ਸੀ ਸਭ ਕੁਛ।
ਕੀ ਤੋੜ ਕੇ ਸੀ ਪਿੱਛੇ?
ਅਰਮੂ ਤੋੜ ਕੇ ਆਏ ਸੀ ਪਿੱਛੇ ਬੰਦੇ ਦੇ। ਅਰਮੂ ਦੇ ਲੀਚੀ ਜੀ ਪੇਡੇ ਹੀ ਤੋੜ ਕੇ ਆਏ ਸੀ। ਉਹ ਬੰਦਾ ਪਿੱਛੇ ਲੱਗੇ ਤਾਂ ਕਰਕੇ
ਅੱਛਾ, ਫਿਰ ਘਰੇ ਲੁਕਣ ਦੀ ਲੋੜ ਵੀ ਘਰੇ ਕਿਸੇ ਘਰੇ ਵੜੇ ਹੋ?
ਬਾਹਰ ਨਿਕਲ ਰਹੇ ਟੱਪ ਕੇ।
ਤੇ ਟੀਕੇ ਵਗੈਰਾ ਤੁਹਾਡੇ ਆ?
ਹਾਂ ਜੀ।
ਕੀ ਕਰਦੇ ਹੋ, ਨਸ਼ਾ ਕਰਦੇ ਹੋ?
ਹਾਂ ਜੀ।
ਕਿਸ ਚੀਜ਼ ਦਾ?
ਸਮਾਨ ਤੇ।
ਸਮਾਨ ਕਿਹੜਾ?
ਠੀਕ ਹੈ ਜੀ।
ਕੀ ਹੈ ਚੀਜ਼? ਚਿੱਟਾ?
ਆਈ।
ਇੱਕ ਨਾਲ ਕੌਣ ਹੈ? ਭਰਾ ਤੇਰਾ ਕੌਣ ਹੈ?
ਨਹੀਂ, ਨਾਲ।
ਕੌਣ ਹੈ?
ਨਾਲ ਹੀ ਰਹਿੰਦੇ ਜੀ।
ਨਾਲ ਰਹਿੰਦਾ ਹੈ।
ਹਾਂ ਯਾਰ।
ਕਿੰਨਾ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ?
ਚੋਰੀ ਪਹਿਲੀ ਵਾਰੀ ਹੋਈ।
ਪਹਿਲੀ ਵਾਰ ਚੋਰੀ ਕਰੀ ਹੈ?
ਚੋਰੀ।
ਕੀ ਕੀ ਚੋਰੀ ਕੀਤਾ ਹੈ?
ਹੈ।
ਕੀ ਚੋਰੀ ਕੀਤਾ ਹੈ?
ਚੱਲ ਚੱਲ ਸੜਕ ਤੇ, ਰੋਡ ਤੇ ਸਰੇ ਸਰਵੇ ਚੱਕ ਲੈਂਦੇ ਬਸ, ਸਰੇ ਸਰੇ ਚੱਕ ਲੈਂਦੇ, ਥੋੜ੍ਹਾ ਲੋਹਾ ਚੱਕ ਲੈਂਦੇ।
ਅੱਛਾ, ਲੋਹਾ ਚੋਰੀ ਕਰਦੇ ਹੋ।
ਅੱਛਾ, ਸੜਕ ਤੇ ਪਿਆ ਹੁੰਦਾ ਕੋਈ।
ਤੇ ਹੁਣ ਘਰ ਦੇ ਅੰਦਰ ਵੜੇ ਸੀ, ਉਰੇ ਕੀ ਚੋਰੀ ਕਰਨਾ ਸੀਗਾ?
ਹੈ।
ਉਰੇ ਕੀ ਚੋਰੀ ਕਰਨਾ ਸੀਗਾ?
ਉਰੇ ਘਰ 'ਚ ਨਹੀਂ ਕਰ ਰਹੇ ਸੀ, ਬਾਹਰ ਤੋਂ।
ਘਰ ਦੇ ਨਿਕਲੇ ਨਾ, ਆਏ ਤਾਂ ਅੰਦਰੋਂ ਹੀ ਸੀਗੇ।
ਉਰੇ ਤੇ ਨਹੀਂ, ਪਿੱਛੇ ਟੱਪ ਕੇ ਆਏ ਪਿੱਛੇ।
ਅੱਛਾ, ਪਿਛਲੇ ਘਰ ਟੱਪੇ ਸੀਗੇ, ਉੱਥੇ ਕੀ ਚੋਰੀ ਕੀਤਾ ਸੀਗਾ?
ਉੱਥੇ ਕੁਛ ਨਹੀਂ ਕਰਿਆ, ਲੁੱਕ ਬੈਠ ਗਈ ਬਾਹਰ, ਸਰਦਾਰ ਜੀ ਕੋਲ ਰਿਪੋਰਟ ਹੋਏਗੀ।
ਅੱਛਾ।